ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡਾ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਤੇ ਵਾਰ, ਯੁੱਧ ਗੈਂਗਸਟਰਾਂ ਵਿਰੁੱਧ ਸ਼ੁਰੂ ਕੀਤਾ, ਉਹਦੀ ਸ਼ੁਰੂਆਤ ਕੀਤੀ। ਪੰਜਾਬ ਵਿੱਚ ਸੁਰੱਖਿਆ ਦੇਣਾ, ਸਭ ਨੂੰ ਜਾਨ ਮਾਲ ਦੀ ਰਾਖੀ ਦੀ ਗਰੰਟੀ ਦੇਣਾ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਸਰ। ਤੇ ਗੈਂਗਸਟਰ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਵਿਰਾਸਤੀ ਸਾਡਾ ਪਿਛੋਕੜ ਜਿਹੜਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਸਖਤ ਸੁਨੇਹਾ, ਸਖਤ ਮੈਸੇਜ ਕਿ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਗੁਰੂਆਂ ਦੀ ਧਰਤੀ ਤੇ ਆ ਜਿਹੜੇ ਨਵੇਂ ਸ਼ਬਦ ਆਪਾਂ ਸੁਣ ਰਹੇ ਹਾਂ, ਗੈਂਗਸਟਰਵਾਦ, ਫਿਰੌਤੀਆਂ, ਇਹਦਾ ਨਾਮੋ ਨਿਸ਼ਾਨ ਮਿਟਾਉਣ ਦਾ ਸੰਕਲਪ ਪੰਜਾਬ ਦੀ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ ਲਿਆ। ਜਿਵੇਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਲੜਿਆ ਕਾਮਯਾਬੀ ਨਾਲ, ਹਜ਼ਾਰਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਭੇਜਿਆ, ਉਹਨਾਂ ਦੀ ਕਾਲੀ ਕਮਾਈ ਨਾਲ ਬਣੇ ਮਕਾਨ, ਕੋਠੀਆਂ, ਬੰਗਲੇ ਢਾਏ ਗਏ, ਉਸੇ ਤਰ੍ਹਾਂ ਹੀ ਹੁਣ ਗੈਂਗਸਟਰਾਂ ਦੇ ਖਿਲਾਫ ਵੀ ਇੱਕ ਨਵੀਂ ਕਾਰਵਾਈ ਪੰਜਾਬ ਦੀ ਪੁਲਿਸ ਮਾਨਯੋਗ ਮੁੱਖ ਮੰਤਰੀ ਜੀ ਦੀ ਦਿਸ਼ਾ ਨਿਰਦੇਸ਼ ਵਿੱਚ ਕਰਨ ਜਾ ਰਹੀ ਹੈ। ਬਾਰਾਂ ਹਜ਼ਾਰ ਪੁਲਿਸ ਕਰਮੀਆਂ ਦੀਆਂ ਟੀਮਾਂ ਬਣ ਗਈਆਂ, ਦੋ ਹਜ਼ਾਰ ਟੀਮਾਂ ਬਣਾਈਆਂ ਗਈਆਂ। ਜਿਹੜੇ ਗੈਂਗਸਟਰ ਜੇਲ੍ਹਾਂ ਵਿੱਚ ਬੈਠੇ ਕੋਈ ਕਾਰਵਾਈ ਕਰਦੇ ਆ ਉਹਨਾਂ ਦੇ ਖਿਲਾਫ ਵੀ, ਤੇ ਜਿਹੜੇ ਵਿਦੇਸ਼ਾਂ ਵਿੱਚ ਬੈਠ ਕੇ ਫਿਰੌਤੀ ਦਾ ਧੰਦਾ ਕਰਦੇ ਆ, ਪੰਜਾਬੀਆਂ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਕਾਲੀ ਕਮਾਈ ਕਰਦੇ ਆ, ਕਾਰੋਬਾਰੀ ਲੋਕਾਂ ਨੂੰ ਡਰਾਉਂਦੇ ਆ, ਉਹਨਾਂ ਦੇ ਖਿਲਾਫ ਵੀ, ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੇ ਖਿਲਾਫ ਵੀ ਪੰਜਾਬ ਪੁਲਿਸ ਨੇ ਪੂਰਾ ਐਕਸ਼ਨ ਪਲਾਨ ਤਿਆਰ ਕਰ ਲਿਆ। ਔਰ ਜਿਹੜੇ ਉਹਨਾਂ ਨੂੰ ਫੰਡ ਕਰਦੇ ਆ, ਜਿਹੜੇ ਉਹਨਾਂ ਨੂੰ ਬਚਾਉਂਦੇ ਆ, ਉਹਨਾਂ ਦੇ ਉਹਨਾਂ ਦੇ ਮਗਰ ਜਾਂਦੇ ਆ, ਉਹਨਾਂ ਦੇ ਖਿਲਾਫ ਵੀ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਸਖਤ ਸਟੈਂਡ ਲੈ ਲਿਆ। ਔਰ ਨਾਲ ਨਾਲ ਜਿਨ੍ਹਾਂ ਟਰੈਵਲ ਏਜੰਟਾਂ ਨੇ, ਜਿਨ੍ਹਾਂ ਲੋਕਾਂ ਨੇ ਗੈਂਗਸਟਰਾਂ ਨੂੰ ਬਚਾ ਕੇ ਬਾਹਰ ਭੇਜਿਆ, ਉਹ ਵੀ ਬਖਸ਼ੇ ਨਹੀਂ ਜਾਣਗੇ। ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇਸ਼ ਦੀ ਪਹਿਲੀ ਪੁਲਿਸ ਆ ਜਿਹਨੇ ਗੈਂਗਸਟਰਾਂ ਦੇ ਉੱਤੇ ਬੜੇ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ, ਆਰਗੇਨਾਈਜ਼ ਤਰੀਕੇ ਨਾਲ ਇਹ ਹਮਲਾਵਰ ਹੋ ਕੇ ਇਹ ਪਲਾਨ ਤਿਆਰ ਕੀਤਾ ਹੈ, ਜਿਹਦੇ ਵਿੱਚ ਮਾਡਰਨ ਟੈਕਨੀਕਸ, ਮੈਥਡ ਵਰਤੇ ਜਾਣਗੇ, ਸਾਰੇ ਇਕਵਿਪਮੈਂਟ ਵਰਤੇ ਜਾਣਗੇ, ਗੈਂਗਸਟਰਵਾਦ ਨੂੰ ਖਤਮ ਕੀਤਾ ਜਾਏਗਾ ਪੰਜਾਬ ਪੁਲਿਸ ਵੱਲੋਂ।
ਇੱਕ ਹੈਲਪਲਾਈਨ ਨੰਬਰ ਸਾਰੇ ਪੰਜਾਬੀਆਂ ਵਾਸਤੇ, ਸਾਰੇ ਲੋਕਾਂ ਵਾਸਤੇ ਜਾਰੀ ਕੀਤਾ ਗਿਆ, ਤਿਰਾਨਵੇਂ ਨੌਂ ਛਿਆਲੀ ਤਿਰਾਨਵੇਂ ਨੌਂ ਛਿਆਲੀ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਸਾਡੀ ਸਾਂਝੀ ਲੜਾਈ ਹੈ। ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਅਸੀਂ ਸਾਂਝੇ ਤੌਰ ਤੇ ਲੜਿਆ, ਅਸੀਂ ਜਿੱਤਣ ਵੱਲ ਨੂੰ ਵਧ ਰਹੇ ਹਾਂ, ਇਸੇ ਤਰ੍ਹਾਂ ਗੈਂਗਸਟਰਵਾਦ ਦੇ ਵਿਰੁੱਧ ਵੀ ਆਪਾਂ ਨੂੰ ਸਭ ਨੂੰ ਕੌਨਫੀਡੈਂਸ ਦੇ ਨਾਲ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ। ਇਹ ਨੰਬਰ ਤਿਰਾਨਵੇਂ ਨੌਂ ਛਿਆਲੀ ਤਿਰਾਨਵੇਂ ਨੌਂ ਛਿਆਲੀ ਦੇ ਉੱਤੇ ਕਾਲ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਇਹਨਾਂ ਗੈਂਗਸਟਰਾਂ ਦੇ ਖਿਲਾਫ ਦੇ ਸਕਦੇ ਹੋ ਔਰ ਘਬਰਾਉਣ ਦੀ ਲੋੜ ਨਹੀਂ। ਪੰਜਾਬੀਆਂ ਦੇ ਉੱਤੇ ਕੋਈ ਵੀ ਬਿਪਤਾ ਆਈ ਹੈ, ਆਪਾਂ ਨਿਡਰਤਾ ਦੇ ਨਾਲ, ਬਹਾਦਰੀ ਨਾਲ ਉਹਦਾ ਮੁਕਾਬਲਾ ਕੀਤਾ। ਬਹੁਤ ਸਾਰੇ ਮਾੜੇ ਸਮਿਆਂ ਦੇ ਵਿੱਚੋਂ ਪੰਜਾਬੀਆਂ ਨੂੰ ਲੰਘਣਾ ਪਿਆ, ਲੇਕਿਨ ਹਮੇਸ਼ਾ ਬਹਾਦਰੀ ਦੀ, ਸੱਚਾਈ ਦੀ, ਪੰਜਾਬ ਦੇ ਕਲਚਰ ਦੀ, ਤੇ ਪੰਜਾਬ ਦੇ ਇਹ ਉਹ ਕਲਚਰ ਹੈ ਜਿਹਨੇ ਵੱਡੇ ਵੱਡੇ ਹਮਲਾਵਰਾਂ ਨੂੰ ਵੀ ਹਰਾ ਕੇ ਵਾਪਸ ਭੇਜਿਆ, ਤੇ ਗੈਂਗਸਟਰ ਦਾ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਆਪਾਂ ਸਾਰੇ ਪੰਜਾਬੀ ਇਕੱਠੇ ਹੋ ਕੇ ਗੈਂਗਸਟਰਵਾਦ ਦੇ ਖਿਲਾਫ ਮੋਰਚਾ ਲਾਈਏ। ਇਹ ਸੁਨੇਹਾ ਦੇਣ ਵਾਸਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ ਵਿੱਚ ਪੰਜਾਬ ਦੀ ਪੁਲਿਸ, ਪੰਜਾਬ ਦੇ ਡੀਜੀਪੀ ਪੂਰਾ ਤਤਪਰ ਆ ਤੇ ਪੂਰੇ ਅਲਰਟ ਆ। ਸਾਡੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਇਕਵਿਪਡ ਆ, ਪੂਰੀ ਤਰ੍ਹਾਂ ਕਾਬਲ ਆ, ਪੂਰੇ ਦੇਸ਼ ਦੀ ਪੁਲਿਸ ਨਾਲੋਂ ਚੰਗੀ ਹੈ, ਬਹਾਦਰ ਆ, ਵੱਡੇ ਵੱਡੇ ਚੁਣੌਤੀਆਂ ਦਾ ਮੁਕਾਬਲਾ ਕਰ ਚੁੱਕੀ ਹੈ, ਪ੍ਰੂਵ ਕਰ ਚੁੱਕੀ ਹੈ ਆਪਣੇ ਆਪ ਨੂੰ। ਇਸ ਕਰਕੇ ਪੰਜਾਬੀ ਸਾਰੇ ਸਹਿਯੋਗ ਕਰਨ, ਸਮਰਥਨ ਦੇਣ ਤਾਂ ਕਿ ਸਾਡੀ ਪੁਲਿਸ ਗੈਂਗਸਟਰਵਾਦ ਦਾ ਸਫਾਇਆ ਕਰ ਸਕੇ। ਇਹ ਗੱਲ ਕਹਿਣ ਵਾਸਤੇ ਅੱਜ ਅਸੀਂ ਤੁਹਾਨੂੰ ਸਭ ਨੂੰ ਇਹ ਬੁਲਾਇਆ।